har ਸੰਗਤ ਜੀਓ, ਦਾਸ ਜੀ ਮਿਹਰਬਾਨੀ ਸਾਂਝੀ ਕਰਨ ਲੱਗਾ ਹੈ। 26 ਪੋਹ 66 ਸੰਮਤ 10, har ਭਗਤ ਦਵਾਰ ਜੇਠੋਵਾਲ, ਰਾਤ ਨੂੰ, ਸਫਾ ਨੰਬਰ 261। ਜੋਤੀ ਜੋਤ ਸਰੂਪ har, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੀ ਸਮੱਗਰੀ ਸੱਚ ਵਰਤਾਈਆ। ਧਰਣੀ ਕਹੇ ਅਵਤਾਰ ਪੈਗੰਬਰ, ਗੁਰੂ ਮੈਂ ਤੁਹਾਡਾ ਕਰਾਂ ਧੰਨਵਾਦ, ਦਰ ਆਇਆ ਖੁਸ਼ੀ ਮਨਾਈਆ। ਮੈਨੂੰ ਖੇਲ ਤੁਹਾਡਾ ਪੁਰਾਣਾ ਯਾਦ, ਯਾਦਾਸ਼ਤ ਨਾ ਕਦੇ ਭੁਲਾਈਆ। ਜਿਸ ਕਾਰਨ ਸਾਰੇ ਰਹੇ ਆਰਾਧ, ਬਿਨ ਰਸਨਾ ਜਿਹਵਾ ਟੋਲੇ ਗਾਈਆ। ਸੋ ਸੁਆਮੀ ਮੈਨੂੰ ਗਿਆ ਲਾਦ, ਖੋਜਣ ਦੀ ਲੋੜ ਰਹੀ ਨਾ ਰਾਈਆ। ਜਿਸ ਮੇਰੇ ਉੱਤੇ ਸਭ ਦਾ ਸਾਂਝਾ ਭਗਤ ਦੁਆਰਾ ਕੀਤਾ ਆਬਾਦ, ਸੋਹਣੀ ਦਿੱਤੀ ਵਡਿਆਈਆ। ਇਹ ਲੇਖਾ ਬੋਧ ਅਗਾਧ, ਬਦੀ ਸੁਦੀ ਤੋਂ ਪਰੇ ਜਨਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਚ ਗ੍ਰਹਿ ਏਕ ਵਿਖਾਈਆ। ਸਚ ਗ੍ਰਹਿ ਤੱਕ ਲਿਓ ਹਕੀਕੀ, ਹਿਕਮਤ ਨਾਲ ਸਮਝਾਈਆ। ਜਿੱਥੇ ਮਿਟਦੀ ਦੀਨ ਦੁਨੀ ਦੀ ਤਾਰੀਕੀ, ਅੰਧ ਅਗਿਆਨ ਰਹੇ ਨਾ ਰਾਈਆ। ਸ਼ਰ੍ਹਾ ਦੀ ਰਹੇ ਨਾ ਕੋਈ ਸ਼ਰੀਕੀ, ਸ਼ਰਕਤ ਅੰਦਰੋਂ ਬਾਹਰ ਕਢਾਈਆ। ਜਿਸ ਦੇ ਵਿੱਚ ਹੱਕ ਤੌਫੀਕੀ, ਤੋਹਫਾ ਨਾਮ ਦੇਵੇ ਥਾਉ ਥਾਈਆ। ਜਿਸ ਦੀ ਧਾਰ ਤ੍ਰੈ ਗੁਣ ਅਤੀਤੀ, ਤ੍ਰੈ ਭਵਨ ਧਣੀ ਇੱਕ ਅਖਵਾਈਆ। ਇੱਥੇ ਝਗੜਾ ਨਹੀਂ ਮੰਦਰ ਮਸੀਤੀ, ਸਾਚਾ ਘਰ ਇੱਕ ਸੁਹਾਈਆ। ਜਿੱਥੇ ਹੁੰਦੇ ਪਤਿਤ ਪੁਨੀਤੀ, ਪਤਿਤ ਪਾਵਨ ਆਪਣਾ ਰੰਗ ਰੰਗਾਈਆ। ਇਹ ਕੋਈ ਪਿਛਲੀ ਕਹਾਣੀ ਨਹੀਂ ਬੀਤੀ, ਨਵਾਂ ਮਾਰਗ ਦਿੱਤਾ ਚਲਾਈਆ। ਜਨ ਭਗਤੋ, ਇੱਕ ਪ੍ਰਭੂ ਦੇ ਨਾਲ ਹੋਵੇ ਪ੍ਰੀਤੀ, ਪ੍ਰੀਤਮ ਇੱਕੋ ਇੱਕ ਵਿਖਾਈਆ।
ਜਿਸ ਦੀ ਤੁਸੀਂ ਫੁਲਵਾੜੀ ਬਗੀਚੀ, ਬੂਟੇ ਜਗਤ ਜਹਾਨ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਜਨ ਭਗਤੋ, ਉਸ ਪ੍ਰਭੂ ਦੇ ਪਿਆਰੇ, ਉਸ ਪ੍ਰਭੂ ਦੇ ਪਿਆਰ ਦਾ ਬਣ ਜੋ ਬੂਟਾ, ਬੂਟੇ ਨਾਮ ਵਾਲੇ ਲਗਾਈਆ। ਉਸ ਦਾ ਅੱਗੇ ਲੈ ਕੇ ਵੇਖਿਓ ਹੂਟਾ, ਬਿਨਾਂ ਹੁਲਾਰਿਓਂ ਦੇ ਚੁਲਾਈਆ। ਤੁਹਾਡਾ ਜਸ ਕਰਾਂਗਾ ਚਾਰੋਂ ਕੁੰਟਾਂ, ਇਹ ਮੇਰੀ ਬੇਪਰਵਾਹੀਆ। ਇਹ ਕੋਈ ਭੱਜਣ ਵਾਲਾ ਨਹੀਂ ਠੂਠਾ, ਇਹ ਮਾਲਕ ਨੂਰ ਇਲਾਹੀਆ। ਇਹ ਰੁੱਸਣ ਵਾਲਾ ਨਹੀਂ ਰੂਠਾ, ਸਗੋਂ ਰੁੱਸਿਆਂ ਲਏ ਮਲਾਈਆ। ਤੁਹਾਡਾ ਪਿਆਰ ਮੁਹੱਬਤ ਵਾਲਾ ਸਤਿਗੁਰ ਚਰਨ ਦਾ ਜੂਤਾ, ਜੋਤਾਂ ਜਗਦੀਆਂ ਘਰ ਘਰ ਦੇ ਵਿਖਾਈਆ। ਤੁਹਾਡਾ ਆਵਾ ਕਦੇ ਨ ਜਾਏ ਊਤਾ, ਸੌਂਤਰੇ ਜਗਤ ਵਿੱਚ ਬਣਾਈਆ। ਇੱਥੇ ਕੋਈ ਨਹੀਂ ਰਹੇਗਾ ਅਛੂਤਾ, ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਇੱਕੋ ਕਰ ਵਸਾਈਆ। ਉਹ ਤੁਹਾਡਾ ਲੇਖੇ ਲਾਇਆ ਸਰੀਰ ਤਨ, ਸਰੀਰ ਪੰਜ ਭੂਤਾ, ਪੰਜਾਂ ਦਾ ਲੇਖਾ ਗਿਣ ਗਿਣ ਦਿੱਤਾ ਮੁਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਗ੍ਰਹਿ ਏਕ ਸੁਹਾਈਆ। ਧਰਣੀ ਕਹੇ ਓ ਪ੍ਰਭੂ ਸੁਹਾ ਦੇ ਘਰ, ਗ੍ਰਹਿ ਮੰਦਰ ਦੇ ਵਡਿਆਈਆ। ਦੇ ਦੇ ਆਪਣਾ ਬਰ, ਮਿਹਰਬਾਨ ਨਜ਼ਰ ਉਠਾਈਆ। ਜੇ ਆ ਗਏ ਤੇਰੇ ਦਰ, ਦਰਵੇਸ਼ਾਂ ਆਪਣੇ ਗਲੇ ਲਗਾਈਆ। ਤੇਰੇ ਪਿਆਰ ਵਿੱਚ ਜਾਣ ਮਰ, ਮਰ ਕੇ ਫਿਰ ਜੰਮਣ, ਮਰ ਕੇ ਫੇਰ ਜੰਮਣ ਦੀ ਲੋੜ ਰਹੇ ਨ ਰਾਈਆ। ਨੁਹਾ ਦੇ ਉਸ ਸਰ, ਦੁਰਮਤ ਮੈਲ ਦੇ ਧੁਆਈਆ। ਇਹਨਾਂ ਉੱਤੇ ਕਿਰਪਾ ਉਹ ਕਰ, ਜਿਸ ਦੀ ਧਰੂ ਪ੍ਰਹਲਾਦ ਆਸ਼ਾ ਅੱਗੇ ਰਖਾਈਆ। ਰਵਿਦਾਸ ਨੇ ਸੁੱਟ ਕੇ ਜੋਰੂ ਜਰ, ਤੇਰੇ ਚਰਨ ਸ਼ਰਨ ਲਈ ਤਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। ਸੱਚ ਦਾ ਸੱਚ ਆਪਣਾ ਦਰ ਵਿਖਾਈਆ। ਪੁਰਖ ਅਕਾਲ ਕਹੇ ਨੀ ਧਰਣੀਏ ਤੂੰ ਕੀ ਦੇ ਇਸ਼ਾਰੇ, ਆਪਣੀ ਦਲੀਲ ਜਨਾਈਆ। ਇਹ ਭਗਤ ਪ੍ਰਭੂ ਦੇ ਪਿਆਰੇ ਜੁਗ ਜੁਗ ਸੰਗ ਰਖਾਈਆ। ਕੋਟਨ ਵਾਰ ਲੋਕ ਮਾਤ ਵਿੱਚ ਤਾਰੇ, ਜੁਗ ਚੌਕੜੀ ਗਣਤ ਗਣਤ ਨਾ ਕੋਈ ਗਨਾਈਆ। ਇਹ ਖੇਲ ਕਰੇ ਅਪਰ ਅਪਾਰੇ, ਅਪਰੰਪਰ ਹੋ ਕੇ ਵੇਖ ਵਿਖਾਈਆ। ਜਿਨ੍ਹਾਂ ਇੱਕ ਵਾਰੀ ਮੇਰੇ ਨਾਮ ਦੇ ਲਾ ਲਏ ਨਾਰੇ, ਸਤ ਸੱਚ ਵਿੱਚ ਸਮਾਈਆ। ਅੱਜ ਫੈਸਲਾ ਦਿੱਤਾ ਭਗਤ ਰਹਿਣ ਨਾ ਮੂਲ ਕੁਆਰੇ, ਨਾਤਾ ਆਪਣੇ ਨਾਲ ਜੁੜਾਈਆ। ਜੋ ਸਰੀਰ ਛੱਡ ਕੇ ਆ ਗਿਆ ਦੁਬਾਰੇ, ਦੋਹਰਾ ਵੇਸ ਵਟਾਈਆ। ਲੈ ਕੇ ਜਾਵਾਂਗਾ ਸੱਚਖੰਡ ਦੁਆਰੇ, ਚੋਬਦਾਰ ਹੋ ਕੇ ਸੇਵ ਕਮਾਈਆ। ਇਹ ਪਿਛਲੇ ਪਿਛਲੇ, ਇਹ ਪਿਛਲੇ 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 ਉਧਾਰੇ, ਕਰਜ਼ੇ ਸਭ ਦੇ ਦਿਆਂ ਮੁਕਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸੱਚ ਦੇ ਲੇਖੇ ਆਪਣੇ ਹੱਥ ਰਖਾਈਆ। ਨਾਰਦ ਕਹੇ ਜਨ ਭਗਤੋ ਕਿਤੇ ਆਉਂਦੀ ਨਹੀਂ ਜਾਂਦੀ ਥਕਾਵਟ। ਨਾਰਦ ਕਹੇ ਜਨ ਭਗਤੋ ਕਿਤੇ ਆਉਂਦੀ ਨਹੀਂ ਜਾਂਦੀ ਥਕਾਵਟ, ਸਹਿਜ ਨਾਲ ਮੈਨੂੰ ਦਿਓ ਜਨਾਈਆ। ਮੈਂ ਤੁਹਾਡੀ ਬਣਾਵਾਂ ਬਣਾਵਟ, ਸੋਹਣਾ ਢੰਗ ਸਮਝਾਈਆ। ਮੇਰੀ ਤੇ ਪੁਰਾਣਿਆਂ ਜੁਗਾਂ ਦੀ ਕਹਾਵਤ ਕਹਿ ਕਹਿ ਸੁਣਾਈਆ। ਇੱਕ ਗੱਲ ਯਾਦ ਰੱਖਿਓ, ਪ੍ਰਭੂ ਦੇ ਪਿਆਰ ਵਿੱਚ ਅੱਜ ਜਨ ਭਗਤੋ ਆਪਣੇ ਅੰਦਰੋਂ ਕੱਢ ਕੇ ਜਾਣਾ ਅਦਾਵਤ, ਦਵੈਤ ਰਹਿਣ ਕੋਈ ਨਾ ਪਾਈਆ। ਇਹ ਕਲਯੁਗ ਦੀ ਕੂੜੀ ਕਿਆਮਤ, ਕਲਯੁਗ ਦੀ ਝੋਲੀ ਦੇਣੀ ਟਿਕਾਈਆ। ਬਾਕੀ ਤੇ ਸਾਰੀ ਦੁਨੀਆ ਤੇ ਆਉਣੀ ਸ਼ਾਮਤ, ਬਾਕੀ ਤੇ ਸਾਰੀ ਦੁਨੀਆ ਤੇ ਆਉਣੀ ਸ਼ਾਮਤ। ਸ਼ਮਾ ਨੂਰ ਜੋਤ ਨਾ ਕੋਈ ਰੁਸ਼ਨਾਈਆ। ਕਿਉਂ ਮੁਹੰਮਦ ਕਹੇ ਮੇਰੇ ਮਾਮਾ ਮੇਰੀ ਛੇਤੀ ਲਿਆ ਕਿਆਮਤ, ਸਦੀ 14ਵੀਂ ਭੱਜੇ ਵਾਹੋ ਦਾਈਆ। ਤੇ ਭਗਤੋ ਤੁਹਾਨੂੰ ਨਵੀਂ ਮਿਲੀ ਨਿਆਮਤ, ਨਾਮ ਅਨਰਸ ਦਿੱਤਾ ਚਖਾਈਆ। ਤੁਹਾਨੂੰ ਪਤਾ ਨਹੀਂ 994 ਚੌਕੜੀ ਜੁਗ ਤੋਂ ਤੁਹਾਡੀ ਸਾਂਭ ਕੇ ਰੱਖੀ ਅਮਾਨਤ, ਸਹਿਜ ਸਹਿਜ ਤੁਹਾਡੇ ਹੱਥ ਫੜਾਈਆ। ਜੋਤੀ ਜੋਤ ਸਰੂਪ har ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ har. ਸੱਚ ਦਾ ਸਾਹਿਬ ਇੱਕ ਅਖਵਾਈਆ। ਨਾਰਦ ਕਹੇ ਭਗਤੋ ਸੌਣਾ ਚੰਗਾ ਕੀ ਜਾਗਣਾ, ਨਾਰਦ ਕਹਿ ਰਿਹਾ, ਭਗਤੋ ਸੌਣਾ ਚੰਗਾ ਕਿ ਜਾਗਣਾ, ਛੇਤੀ ਦਿਓ ਬਤਲਾਈਆ। ਪ੍ਰਭੂ ਦੇ ਪਿਆਰ ਵਿੱਚ ਰਹਿਣਾ ਕਿ ਛੱਡ ਕੇ ਭਾਗਣਾ, ਖੁਸ਼ੀਆਂ ਨਾਲ ਦ੍ਰਿੜਾਈਆ। ਨਾਲ ਰਹਿਣਾ ਕਿ ਅਲੱਗਣਾ, ਐਵੇਂ ਹੀ ਦਿਓ ਦਰਸਾਈਆ। ਕਿਉਂ ਪ੍ਰੇਮੀਓ ਤੁਹਾਡੀ ਨਵੀਂ ਸਾਜੀ ਸਾਜਣਾ, ਨਵਾਂ ਰਾਗ ਅਲਾਈਆ। ਤੁਹਾਨੂੰ ਪਤਾ ਨਹੀਂ ਕਿੱਥੋਂ ਮਾਰ ਮਾਰ ਕੇ ਆਵਾਜ਼ਣਾ ਤੇ ਇਕੱਠੇ ਕੀਤੇ ਥਾਂ ਥਾਈਆਂ। ਇਹ ਕੋਈ ਭਗਤ ਦੁਆਰਾ ਹਿੱਸੇ ਨਹੀਂ ਆਇਆ ਮਾਜਣਾ, ਮਾਝੇ ਵਾਲਿਆਂ ਨਾ ਕੋਈ ਵਡਿਆਈਆ। ਇਸ ਦੀ ਤੇ ਨਾਨਕ ਨੇ ਬਜਾਈ ਰਬਾਬਣਾ, ਸਿਤਾਰ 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 ਵਿੱਚੋਂ ਹਲਾਈਆ। ਗੋਬਿੰਦ ਨੇ ਉਡਾਇਆ ਬਾਜਣਾ, ਖੁਸ਼ੀਆਂ ਰੰਗ ਚੜਾਈਆ। ਸ਼ਬਦ ਸਤਿਗੁਰੂ ਦਾ ਨਾਦਣਾ, ਜਿਹੜਾ ਤੁਹਾਨੂੰ ਕਰੇ ਸੁਣਵਾਈਆ। ਤੁਹਾਡਾ ਭਗਤੀ ਦਾ ਇੱਕ ਸਮਾਜਣਾ, ਭਗਵਾਨ ਦੇ ਵਡਿਆਈਆ। ਤੁਹਾਡਾ ਮੇਲਾ ਨਾਲ ਮਦ ਮਾਦਨਾ, ਜੋ ਮਧੁਰ ਧੁਨ ਦੇ ਰਾਗ ਰਿਆ ਸੁਣਾਈਆ। ਜੋਤੀ ਜੋਤ ਸਰੂਪ har, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਇੱਕ ਵਿਖਾਈਆ। ਅੱਗੇ ਨਾਰਦ ਕਹਿ ਰਿਹਾ ਹੈ, ਨਾਰਦ ਕਹੇ ਐਵੇਂ ਨਾ ਮਿਲਾਇਓ ਹਾਂ ਵਿੱਚ ਹਾਂ, ਮਿੱਤਰੋ ਮੈਂ ਸੱਚ ਦਿਆਂ ਸੁਣਾਈਆ। ਅੱਜ ਭਗਤ ਭਾਵੇਂ ਹੰਸ ਬਣ ਜਾਓ, ਭਾਵੇਂ ਬਣ ਜਾਓ ਕਾਂ, ਦੋਵੇਂ ਰਾਹ ਸਮਝਾਈਆ। ਥੱਲਿਓ ਕੂਕ ਕੇ ਕਹੇ ਧਰਮੀ ਮਹਾ, ਬਚਿਓ ਮੇਰੀ ਦੁਹਾਈਆ। ਇਹ ਸਤਿਗੁਰ ਨੇ ਪਕੜੀ ਤੁਹਾਡੀ ਬਾਂਹ, ਨਾਲ ਮੈਨੂੰ ਵੀ ਬਾਹਰ ਲੈ ਕਢਾਈਆ। ਉਹ ਤੁਸੀਂ ਨਾ ਸੂਰ ਖਾਣਾ ਤੇ ਨਾ ਗਾਂ। ਕੀ ਕੀ ਹੁਕਮਨਾਮੇ ਨਾ, ਉਹ ਤੁਸੀਂ ਨਾ ਸੂਰ ਖਾਣਾ ਤੇ ਨਾ ਗਾਂ, ਦੋਹਾਂ ਦਾ ਲੇਖਾ ਦਿੱਤਾ ਮੁਕਾਈਆ। ਤੁਸੀਂ ਨਾ ਜਿਮੀ ਰਹਿਣਾ ਨਾ ਅਸਮਾਂ, ਸੱਚਖੰਡ ਬੈਠਣਾ ਚਾਈ ਚਾਈਆਂ। ਤੁਹਾਡੀ ਅੱਜ ਦੀ ਪਹਿਲੀ ਤੇ ਅੱਜ ਦੀ ਅਖੀਰੀ ਲਾਵਾਂ ਚਾਰ ਯੁੱਗ ਦੀਆਂ ਚਾਰੋਂ ਕੁੰਡ ਦੇਣ ਗਵਾਹੀਆ। ਤੁਹਾਡੇ ਸਿਰ ਤੇ ਸਦਾ ਰੱਖੇ ਠੰਡੀ ਛਾਂ, ਮਿਹਰਬਾਨ ਹੋ ਕੇ ਆਪਣਾ ਹੱਥ ਟਿਕਾਈਆ। ਤੁਹਾਡੇ ਸਰੀਰ ਦਾ ਸਾਢੇ ਤਿੰਨ ਹੱਥ ਦਾ ਸੁਹਾ ਕੇ ਗਰਾਂ, ਘਰ ਘਰ ਦਰਸ਼ਨ ਦੇਵੇ ਚਾਈ ਚਾਈਆਂ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ har, ਸੱਚ ਦਾ ਮਾਲਕ ਏਕ ਗੁਸਾਈਆਂ। ਧਰਨੀ ਕਹੇ ਮੈਂ ਵੀ ਅੱਜ ਪੁਕਾਰ ਦੀ, ਖੁਸ਼ੀਆਂ ਦੇ ਢੋਲੇ ਗਾਈਆ। ਭਗਤੋ, ਯਾਰੀ ਲੱਭਣੀ ਨਹੀਂ ਇਸ ਯਾਰ ਦੀ, ਜਿਹੜਾ ਨੇ ਕੋਟਨ ਗੋਟ ਗਏ ਤੁੜਾਈਆ। ਉਹ ਤੁਹਾਡੀ ਮਿਲਣੀ ਅੰਤਮ ਬਾਰ ਦੀ, ਜਿਹੜੀ ਅੰਤਸ਼ਕਰਨ ਦੀ ਕਰੇ ਸਫਾਈਆ। ਇਹਦੀ ਕੋਈ ਧਾਰਾ ਨਹੀਂ ਨਰ ਨਾਰ ਦੀ, ਨਰ ਨਰੈਣ ਨੂਰ ਅਲਾਈਆ। ਇਹ ਖੇਲ ਇੱਕ ਕਰਤਾਰ ਦੀ, ਜੋ ਕੁਦਰਤ ਦਾ ਕਾਦਰ ਹੋ ਕੇ ਆ ਵਿਖਾਈਆ। ਇਹ ਆਸ਼ਾ ਪੈਗੰਬਰ ਗੁਰ ਅਵਤਾਰ ਦੀ, ਲੇਖੇ ਸਭ ਦੇ ਝੋਲੀ ਪਾਈਆ। ਇਹਦੀ ਮਿਹਰ ਦੀ ਨਿਗਾਹ ਬਿਨਾ ਭਗਤੀ ਤੋਂ ਤਾਰਦੀ, ਜਿਸ ਨੂੰ ਚਾਹੇ ਫੜ ਬਾਹੋਂ ਪਾਰ ਕਰਾਈਆ। ਇਹਦੀ ਕੋਈ ਬੇੜੀ ਨਹੀਂ ਉਰਾਰ ਦੀ, ਬੇੜੀ ਛੋਹ ਦਰਿਆ ਨਾ ਕੋਈ ਡੁਬਾਈਆ। ਇਹ ਖੇਲ ਇਸ ਸੱਚੀ ਸਰਕਾਰ ਦੀ, ਜੋ ਸਰਕਾਰੇ ਆਲਾ ਆਦ ਜੁਗਾਦ ਇੱਕ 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 ਅਖਵਾਈਆ। ਜੋਤੀ ਜੋਤ ਸਰੂਪ har, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ har, ਸੱਚ ਦਾ ਮੇਲਾ ਲੈ ਮਲਾਈਆ। ਤਰਨੀ ਕੇ ਜਨ ਭਗਤੋ, ਅੱਜ ਦੀ ਘੜੀ ਬੜੀ ਸੁਲੱਖਣੀ, ਸੋਹਣੇ ਸਮੇਂ ਨਾਲ ਵਡਿਆਈਆ। ਮੈਂ ਚਾਹੁੰਦੀ ਕਿਸੇ ਦੇ ਪਿਆਰ ਵਾਲੀ ਗੋਦੀ ਰਹੇ ਨਾ ਸੱਖਣੀ, ਖਾਲੀ ਸਭ ਦੀ ਇਹ ਪਰਾਈਆ, ਪਰ ਇਹ ਦੁਨੀਆ ਵਿੱਚੋਂ ਸਾਂਭ ਕੇ ਰੱਖਣੀ, ਆਪਣੇ ਕਾਇਆ ਮਨ ਅੰਦਰ ਟਿਕਾਈਆ। ਕਦੀ ਸਮਾਂ ਸੀ ਕਾਂ ਨੇ ਸਖੀਆਂ ਤੋਂ ਖਾਧੀ ਸੀ ਮੱਖਣੀ, ਹੁਣ ਤੁਹਾਡੇ ਪ੍ਰੇਮ ਰਸ ਨਾਲ ਆਪਣਾ ਝੱਟ ਲੰਘਾਈਆ। ਤੁਹਾਨੂੰ ਅਗਲੀ ਇੱਕੋ ਖਬਰ ਦੱਸਣੀ, ਦਹਿ ਦਿਸ਼ਾ ਤੋਂ ਬਾਹਰ ਸਮਝਾਈਆ। ਭਗਤੋ, ਹੁਣ ਭਗਤਾਂ ਦੀ ਬਸਤੀ ਵਸਣੀ, ਬਾਕੀ ਹੋਵੇ ਸਰਬ ਸਫਾਈਆ। ਤੁਸਾਂ ਵੇਖਣਾ ਤੁਹਾਡੇ ਪਿੱਛੇ ਦੁਨੀਆ ਨੱਸਣੀ, ਆਖਣਾ ਸਾਨੂੰ ਧੁਰ ਦਾ ਮਾਹੀ ਦਿਓ ਮਿਲਾਈਆ। ਅਸੀਂ ਸੁਣੀਏ ਉਸ ਦੇ ਬਚਨ, ਜੋ ਅਣਮੁੱਲੇ ਬਚਨ ਸੁਣਾਈਆ। ਜਿਸ ਦੀ ਪਿਆਰ ਦੀ ਧਾਰ ਸਾਡੇ ਲੂੰ ਲੂੰ ਵਿੱਚ ਰਚਣੀ, 3.5 ਕਰੋੜ ਖੁਸ਼ੀ ਬਣਾਈਆ। ਜਿਸ ਭਾਗ ਲਗਾਉਣਾ ਕਾਇਆ ਗੜ ਕੰਚਨੀ, ਸੋਹਣਾ ਰੰਗ ਰੰਗਾਈਆ। ਇਸ ਪ੍ਰਭੂ ਦੇ ਬਿਰਾਗ ਵਿੱਚ ਸਾਰੀ ਸ੍ਰਿਸ਼ਟੀ ਦੀ ਆਸ਼ਾ ਮਚਣੀ, 36 ਜੁਗਾਂ ਦੀ ਧਾਰ ਦਾ ਲੇਖਾ 36 ਮਾਚਸਾਂ ਦੇਣ ਗਵਾਹੀ ਸਮਝਾਈਆ।
ਇਹ ਕੋਈ ਜਗਤ ਬਣਜਾਰਿਆਂ ਦੀ ਨਹੀਂ ਹਟਣੀ, ਸੌਦਾ ਕੂੜ ਵਾਲਾ ਰਖਾਈਆ। ਇਸ ਪ੍ਰਭੂ ਨੇ ਪਹਿਲੋਂ ਕੂੜ ਕੁੜਿਆਰ ਦੀ ਜੜ ਪੱਟਣੀ, ਪਟਨੇ ਵਾਲੇ ਦਾ ਲੇਖਾ ਆਪਣੇ ਹੱਥ ਰਖਾਈਆ। ਤੁਸੀਂ ਵੇਖਿਓ, ਜਿਸ ਵੇਲੇ ਸਦੀ 14ਵੀਂ ਟੱਪਣੀ, ਦੀਨ ਦੁਨੀ ਦਾ ਨਕਸ਼ਾ ਦੇਵੇ ਬਦਲਾਈਆ। ਬਿਨਾਂ ਪਿਆਰ ਤੋਂ ਬਸਤ ਕਿਸੇ ਨੇ ਖੱਟਣੀ, ਖਟਕੇ ਵਿੱਚ ਦਿਸੇ ਲੁਕਾਈਆ। ਵਕਤ ਆਵੇਗਾ, ਤੂੰ ਮੇਰਾ ਮੈਂ ਤੇਰਾ, ਸਭ ਨੇ ਤੁਕ ਰਟਣੀ। ਕਿਹੜਾ ਟਾਈਮ ਆਏਗਾ? ਵਕਤ ਆਵੇਗਾ, ਤੂੰ ਮੇਰਾ ਮੈਂ ਤੇਰਾ, ਤੁਕ ਸਭ ਨੇ ਰਟਣੀ। ਰਟਾ ਮੁਕਣਾ ਜਗਤ ਖਲਕ ਖੁਦਾਈਆ। ਇੱਕੋ ਜੋਤ ਜਗੇ ਲਟ ਲਟਣੀ, ਨੂਰ ਨਰਾਨਾ ਡਗ ਮੰਗਾਈਆ। ਜਿਸ ਨੇ ਪਿਛਲੀ ਡੋਰੀ ਕੱਟਣੀ, ਅੱਗੇ ਇੱਕੋ ਗੰਢ ਰਖਾਈਆ। ਜੋਤੀ ਜੋਤ ਸਰੂਪ har, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਹਰ ਸੱਚ ਦਾ ਲੇਖਾ ਦੇ ਮੁਕਾਈਆ।